ਤੂੰ ਵੀ ਬਸ ਇਹੋ ਜਿਹੀ ਗੱਲ ਕਰ ਦਿੰਦੀ ਹੁੰਦੀ ਸੀ।
ਤੂੰ ਨਹੀਂ ਗਈ ਭਾਈ ਅੱਜ ਉੱਥੇ ਨੌਕਰੀ ਤੇ?
ਉਹ ਬਈ ਆ ਬੱਸਾਂ ਵਾਲੇ ਧਰਨੇ ਜਿਹੇ ਲਾ ਰੱਖੇ ਤੇ ਬੱਸਾਂ ਚੱਲਦੀਆਂ, ਫਿਰ ਮੈਂ ਕਾਸ ਤੇ ਜਾਵਾਂ? ਇੱਕ ਜੱਸਾ ਨਹੀਂ ਹੈਗਾ ਘਰੇ, ਨਹੀਂ ਉਹ ਛੱਡ ਆਉਂਦੇ ਮੈਨੂੰ।
ਬੱਸਾਂ ਦਾ ਕਾਨੂੰਨ ਨਹੀਂ, ਜੱਸੇ ਬਿਨਾਂ ਨਹੀਂ ਜਾਂਦੀ ਹੋਣੀ ਹੈ ਭਾਈ ਤੂੰ।
ਨਹੀਂ ਨਹੀਂ ਬਈ, ਬੱਸਾਂ ਨਹੀਂ ਚੱਲਦੀਆਂ ਗੀਆਂ, ਧਰਨੇ ਲਾ ਰੱਖਿਆ। ਮੈਨੂੰ ਐ ਸੀ ਚੱਲ ਸਕੂਟਰੀ ਤੇ ਵਗ ਜਾਂਦੀ, ਪਰ ਰਾਹ 'ਚ ਮੁੜ ਕੇ ਫਿਰ ਆਉਣ ਵੇਲੇ ਦਿੱਕਤ ਹੋ ਜਾਂਦੀ ਕੋਈ।
ਅੱਛਾ ਅੱਛਾ।
ਜਾਮ ਤਾਂ ਲੱਗੇ ਪਏ ਨੇਗੇ, ਰਾਹ 'ਚ ਲੰਘਣ ਵੀ ਨਹੀਂ ਦੇਣਾ ਕਿਸੇ ਨੇ।
ਤੇ ਹੋਰ ਤਾਂ ਹੀ ਤਾਂ ਗਈ ਨਹੀਂ ਫਿਰ, ਮੈਂ ਛੁੱਟੀ ਮਾਰ ਲਈ ਅੱਜ।
ਕੈ ਤਰੀਕ ਹੋ ਗਈ ਅੱਜ?
30 ਹੋ ਗਈ ਬਈ ਮੈਨੂੰ ਲੱਗਦਾ।
ਅੱਛਾ, ਕੱਲ ਨੂੰ ਕਿੰਨੀ ਤਰੀਕ ਹੈ?
ਹਾਂ ਬਈ।
ਕਿਵੇਂ ਜਾਣਾ ਬਾਈ ਕਿਤੇ?
ਨਾ ਜਾਣਾ ਤਾਂ ਕਾਹਨੂੰ ਆ ਭਾਈ, ਉਹ ਇੱਕ ਤਰੀਕ ਨੂੰ ਜਵਾਨ ਕਰੀ ਹੋਈ ਆ ਪੈਸੇ ਦੇਣ ਦੀ। ਹਾਂ, 80-90 ਹਜ਼ਾਰ ਰੁਪਇਆ ਫੜਿਆ ਦੀ ਆਪਾਂ ਤਾਂ ਜੱਸੇ ਦੇ ਵਿਆਹ ਵੇਲੇ।
ਅੱਛਾ ਅੱਛਾ।
ਉਹ ਹੁਣ ਬਾਰ-ਬਾਰ ਭਾਈ ਟੈਲੀਫੋਨ ਕਰਦਾ, ਕਹਿੰਦਾ ਇੱਕ ਤਰੀਕ ਨੂੰ ਮਹਾ ਮੈਨੂੰ ਪੈਸੇ ਜ਼ਰੂਰ ਪਹੁੰਚਦੇ ਕਰੋ। ਮਹਾ ਭਾਈ ਕਰ ਦਾਂਗੇ, ਹੁਣ ਤੁਸੀਂ ਆਪ ਸਿਆਣੇ ਹੋ, ਕਬੀਲਦਾਰੀ ਚਲਾਉਣੀ ਬਹੁਤ ਔਖੀ ਹੈ।
ਹਾਂ ਬਾਈ, ਉਹ ਤਾਂ ਹੈਗੀ ਆ।
ਹੈਂ?
ਫਿਰ ਆੜ੍ਹਤੀਏ ਤੋਂ ਲਿਆ ਕੇ ਦੇ ਦਿੰਦੇ ਬਾਈ, ਹੁਣ ਹਿਸਾਬ ਤਾਂ ਕਰਿਆ ਤੀ।
ਆੜਤੀਏ ਕੋਲ ਕਿੱਥੇ ਨੇ ਪੈਸੇ? ਆੜਤੀ ਤਾਂ ਭਾਈ ਪਹਿਲੇ ਹੀ ਬਹੁਤ ਦੰਦ ਵੱਢਦਾ ਹੈ। ਹੂੰ।
ਹਾਂ, ਤਾਂ ਦੇਣਾ ਲੈਣਾ ਤਾਂ ਬਾਈ ਹੁਣ ਚੱਲਦੀ ਰਹਿੰਦਾ ਹੈਗਾ ਫਿਰ।
ਆੜਤੀਏ ਪਹਿਲਾਂ ਹੁੰਦੇ ਸੀ ਭਾਈ, ਜਦੋਂ ਦੇਣ ਲੈਣਾ ਮੁੜਦਾ ਸੀ। ਹੁਣ ਤਾਂ ਆੜਤੀਆ ਵੀ 10 ਰੁਪਏ ਦੇਣ ਲੱਗੇ ਸੋਚਦਾ ਵੀ ਮੁੜ ਖਰੇ ਮੋੜੂ ਕਿ ਨਾ ਮੋੜੂ ਇਹ ਹੈ। ਗੁੱਸਾ ਇੰਨਾ ਵੱਧ ਗਿਆ, ਹਰੇਕ ਦੇ ਘਰੇ ਸਪਰੇਅ ਵਾਲੀ ਸੀਸੀ ਪਈ ਹੈ ਕਿ ਨਹੀਂ?
ਐਂ ਤਾਂ ਬਾਈ ਹੁਣ ਫਸਲ ਆਈ ਤੋਂ ਤਾਂ ਪੈਸੇ ਮੋੜਦੇ ਆ ਜਿੰਨੇ ਕੁ ਮੁੜਦੇ ਨੇਗੇ।
ਉਹ ਭਾਈ ਫਸਲ ਨਾਲ ਤਾਂ ਘਰ ਘੋਰੇ ਚੱਲਦਾ ਇਕੱਲਾ, ਜਿਹੜੀ ਆ ਦੇਣਾ ਲੈਣਾ ਇਹ ਨਹੀਂ ਚੱਲਦਾ। ਇਹ ਤਾਂ ਸਰਕਾਰੀ ਪੈਸਾ ਹੁੰਦਾ ਜਿਹੜਾ ਦੇਣ ਲੈਣ ਲਾਉਂਦਾ ਹੁੰਦਾ ਬੰਦੇ ਦਾ। ਟੂ ਹੁੰਦੀ ਆ ਸਰਕਾਰੀ ਪੈਸਾ ਇੱਕ ਬੰਦੇ ਦੀ।
ਹਾਂ, ਉਹ ਤਾਂ ਹੈਗਾ ਬਾਈ, ਜਿਹਦੇ ਸਰਕਾਰੀ ਪੈਸਾ ਆਉਂਦਾ ਉਹ ਬੰਦਾ ਨਹੀਂ ਹਾਰਦਾ ਹੈਗਾ, ਕਬੀਲਦਾਰੀ ਵਧੀਆ ਚੱਲਦੀ ਹੈ।
ਹੂੰ। ਮੈਂ ਤਾਂ ਐਂ ਦੀ ਚੱਲ ਮਹਾ ਇੱਧਰੋਂ ਆਉਣਗੇ, ਚੱਲ ਮਹਾ ਦੇ ਦਾਂਗੇ ਇੱਕ ਤਰੀਕ ਨੂੰ। ਮੈਂ ਜ਼ਬਾਨ ਕਰਕੇ ਮਹਾ ਭਾਈ ਤੈਨੂੰ 12 ਵਜੇ ਨੂੰ ਉੱਪਰ ਦੇ ਕਰ ਦਾਂਗੇ।
ਕਿੱਧਰੋਂ?
ਆਈ ਤਨਖਾਹ ਹੋਊਗੀ ਕੁੜੀ ਦੀ ਪ੍ਰੈਂਜਲ ਦੀ।
ਬਈ ਆਉਂਦੀ ਨਹੀਂ ਤਨਖਾਹ।
ਕਿਉਂ?
ਆ ਸਰਕਾਰ ਨੇ ਰੋਕ ਰੱਖੀਆਂ ਤਨਖਾਹਾਂ, ਪਾ ਨਹੀਂ ਰਹੇ।
ਤਨਖਾਹਾਂ ਕਾਹਤੋਂ ਰੋਕਦੀਆਂ?
ਤਨਖਾਹ ਕਿਵੇਂ ਰੋਕ ਦੂਗਾ ਕੋਈ?
ਬਸ ਆਈ ਨਹੀਂ ਬਈ, ਤੈਨੂੰ ਪਤਾ ਹੀ ਅੱਜ ਕੱਲ ਹੁਣ।
ਲੈ ਤੂੰ ਟੈਲੀਫੋਨ ਕਰਕੇ ਕਹਿ ਉਹਨੂੰ, ਕਹਿੰਦੇ ਵੀ ਅਸੀਂ ਤਾਂ ਜ਼ਬਾਨ ਕਰਖੀ ਐ।
ਬਈ ਮੈਨੂੰ ਤਾਂ ਹੁਣ ਕੀ ਪਤਾ ਜ਼ਬਾਨਾਂ ਦਾ, ਹੁਣ ਉਹ ਤਾਂ ਤੁਹਾਡੀ ਕਬੀਲਦਾਰੀ ਆ।
ਜੱਸਾ?
ਉਹ ਤਾਏ ਦੇ ਮੁੰਡੇ ਦਾ ਵਿਆਹ ਆਈ ਜਾਂਦਾ ਨਾ ਹੁਣ, ਤੇ ਉਹ ਪ੍ਰੀ ਵੈਡਿੰਗ ਕਰਾਉਣ ਗਏ ਹੋਏ ਆ ਉਹਨਾਂ ਦੀ।
ਹਾ ਹਾ ਹਾ, ਸਿੱਧਾ ਕਹਿ ਵੀ ਵਿਆਹ 'ਚ 70,000 ਦੀ ਪਾਡੀ ਮਾਰ ਕੇ ਆਵੇਂਗੀ।
ਨਹੀਂ ਬਈ।
ਹੈ, ਤਨਖਾਹ ਤਾਂ ਕਿਉਂ ਨਹੀਂ ਆਉਂਦੀ? ਤਨਖਾਹ ਤਾਂ ਸਰਕਾਰੀ ਕੇ ਤਨਖਾਹ ਰੁਕਦੀ ਹੁੰਦੀ ਆ ਕਦੇ?
ਨਹੀਂ ਬਈ, ਆਈ ਨਹੀਂ ਤਨਖਾਹ, ਨਹੀਂ ਤਾਂ ਹੁਣ ਨੂੰ ਤਾਂ ਆ ਜਾਂਦੀ ਤਨਖਾਹ, ਰੁਕੀ ਹੋਈ ਆ ਤਨਖਾਹ।
ਉਹ ਕੀ ਕਰਨ ਗਿਆ ਉੱਥੇ ਹੁਣ ਪਹਿਲੀ ਵਿਆਹ 'ਚ?
ਪ੍ਰੀ ਵੈਡਿੰਗ ਬਈ।
ਉਹ ਕੀ ਹੁੰਦਾ ਹੈ?
ਆਹਾ ਪੋਜ ਨਹੀਂ ਕਰਾਉਂਦੇ ਹੁੰਦੇ ਵਿਆਹ ਤੋਂ ਪਹਿਲਾਂ।
ਵਿਆਹ ਤਾਂ ਪਹਿਲੀ ਚੱਕਦਾ ਕੰਮ ਆ।
ਬਾਈ ਹੁਣ ਪਹਿਲਾਂ ਕਰਾਉਂਦੇ ਨੇ ਫੋਟੋਆਂ, ਜਿਵੇਂ ਪਹਿਲਾਂ ਤਾਂ ਵਿਆਹ ਵੇਲੇ ਕਰਾਉਂਦੇ ਹੁੰਦੇ ਸੀਗੇ।
ਉਹ ਜਿਵੇਂ ਵਿਆਹ ਵੇਲੇ ਨੀ ਪੋਜ ਕਰਦੇ ਹੁੰਦੇ ਬਈ, ਉਹ ਪੋਜ ਤੇ ਵੀਡੀਓ ਬਣਾਉਂਦੇ ਆ ਹੁਣ ਵਿਆਹ ਤੋਂ ਪਹਿਲਾਂ, ਪ੍ਰੀ ਵੈਡਿੰਗ ਕਹਿੰਦੇ ਆ।
ਅੱਛਾ, ਉਹ ਕੁੜੀ ਮੂਰੇ ਭੱਜਦੀ ਆ, ਮੁੰਡਾ ਮਗਰ ਭੱਜਦਾ ਹੁੰਦਾ ਉਵੇਂ।
ਹਾਂ ਬਾਈ, ਉਵੇਂ।
ਇੱਥੇ ਬਰਸੀਨ ਚ ਭੱਜੀ ਜਾਂਦਾ ਸੀ, ਇੱਥੇ ਉਤਰੇ, ਕੁੜੀ ਮੂਰੇ ਭੱਜ ਲੈ ਕੇ ਚੁੰਨੀ ਜੀ ਲੈ ਕੇ, ਮਗਰ ਮਗਰ ਮੁੰਡਾ, ਉਹ ਕੰਜਰ ਦਾ ਕੀ ਹੁੰਦਾ, ਉਹ ਖੁੰਡਾ ਫੜਿਆ ਹੋਇਆ।
ਅੱਛਾ।
ਹਾਂ, ਵੀ ਅਸੀਂ ਉਹ ਆ ਪੰਜਾਬੀ ਆ। ਹਾਂ, ਵੀ ਮੈਂ ਕਹਾਉਂਦਾ ਸੀ ਪੇਂਡੂ ਆ ਮੈਂ।
ਹਾਂ ਹਾਂ। ਹੂੰ ਹੂੰ।
ਮੈਂ ਕਿਹਾ ਭਾਈ ਤੇਰੇ ਹੱਥ ਪੈਰ ਦੱਸਦੇ ਨੇ ਵੀ ਤੂੰ ਕਦੇ ਖੇਤੀ ਦੇ ਲਵੇ ਵੀ ਨਹੀਂ ਲੱਗਿਆ ਹੋਵੇਗਾ। ਸਾਡੇ ਤਾਂ ਅੱਡੀਆਂ ਪਾਟੀਆਂ ਪਈਆਂ ਨੇ ਖੇਤੀ ਕਰਨ ਵਾਲੀਆਂ ਦੀਆਂ, ਉਹਦੇ ਪਈਆਂ ਦੀਆਂ ਕਹਾ ਭਾਵੇਂ ਮਲਈ ਵਰਗੀਆਂ। ਮੈਂ ਉਹਨੂੰ ਉਦੀ ਕਹਿੰਦਾ ਸੀ, ਮੈਂ ਕਿਹਾ ਜਿਹੜੀ ਤੇਰੀ ਬਹੂ ਤੇਰੇ ਮੂਹਰੇ ਮੂਹਰੇ ਹੁਣ ਭੱਜੀ ਜਾਂਦੀ ਐ, ਹੂੰ ਕਦੇ ਨਾ ਕਦੇ ਤੈਨੂੰ ਉੱਤਰਾਖੰਡ ਤੋਂ ਹੋਊਗੀ ਇਹ।
ਇਹ ਤਾਂ ਕਈ ਮਹੀਨੇ ਹੋ ਗਏ ਬਾਈ ਗੱਲ ਨੂੰ ਉਹਦਾ।
ਆਹ ਪਰਸੋਂ ਦਾ ਕਰੀ ਜਾਂਦੇ ਸੀ ਇੱਥੇ।
ਅੱਛਾ ਅੱਛਾ, ਉਹ ਪਰਸੋਂ ਨਹੀਂ।
ਉਹ ਤੜਕੀ ਭਾ ਧੁੰਦ ਚ ਗਾਹਾਂ ਦਮੋ ਦਮੀ ਕਰਖੀ।
ਬਈ ਅੱਜ ਕੱਲ ਸਾਰੇ ਹੀ ਕਰਾਉਂਦੇ ਆ, ਕੌਣ ਨਹੀਂ ਕਰਾਉਂਦਾ ਵਿਆਹ ਤੋਂ ਪਹਿਲਾਂ? ਹੁਣ ਪ੍ਰੀ ਵੈਡਿੰਗ ਤਾਂ ਹੁਣ ਮੇਨ ਹੋ ਗਈ, ਹਰ ਇੱਕ ਕਰਾਉਂਦਾ। ਨਾਲ ਐ ਥੋੜਾ ਹੁੰਦਾ ਬਈ ਵੀ ਜੇ ਕੋਈ ਐ ਪ੍ਰੀ ਵੈਡਿੰਗ ਕਰਾ ਲੂਗਾ ਤਾਂ ਕੋਈ ਭੱਜ ਜੂਗਾ।
ਬਾਈ ਪਹਿਲਾ ਟਾਈਮ ਹੋਰ ਸੀ, ਪਹਿਲਾਂ ਤਾਂ ਮੂਵੀਆਂ ਹੀ ਬਣਾਉਂਦੇ ਹੁੰਦੇ ਸੀਗੇ।
ਨਹੀਂ, ਪ੍ਰੀ ਵੈਡਿੰਗ ਕਰਾਉਣੀ ਤੇਰੇ ਭਾਈ ਨੇ, ਇਹਦਾ ਕੀ ਕੰਮ ਉੱਥੇ ਆਪਣੇ ਚੌਰੇ ਦਾ?
ਫਿਰ ਨਾਲ ਕੋਈ ਤਾਂ ਹੋਣਾ ਚਾਹੀਦਾ ਨਾਲੇ ਫਿਰ।
ਇਹਨੂੰ ਬੜਾ ਹਿਸਾਬ ਆ ਸਟਾਈਲਾਂ ਦਾ ਹੈ।
ਇਹ ਆਇਆ ਬਾਈ, ਹੁਣ ਇਹਦਾ ਨਵਾਂ ਨਵਾਂ ਵਿਆਹ ਹੋਇਆ ਤਾਂ ਕਰਕੇ ਬੁਲਾ ਲਿਆ ਹੋਣਾ ਉਹਨਾਂ ਨੇ ਵੀ ਚੱਲ ਇਹਨੂੰ ਸਾਹ ਵੇਗਾ।
ਆ ਹੋਰ ਕੰਮ ਕਰਨੇ ਉਹ ਕਰ ਲੈ। ਲੈ ਲੈ ਟੈਲੀਫੋਨ ਲਾ ਕੇ ਦੇ ਉਹਨੂੰ, ਪੁੱਛਾਂ ਉਹਨੂੰ।
ਬਈ ਹੁਣ ਉੱਥੇ ਹੋਊਗਾ ਸਾਰਿਆਂ ਚ ਕੀ।
ਉਹ ਲਾ ਦੇ ਭਾਈ ਟੈਲੀਫੋਨ,
ਲਾ ਦੇ ਫਿਰ, ਕੀ ਹੁੰਦਾ, ਗੱਲ ਕਰ ਲੂਗਾ ਬਾਈ।
ਪੁੱਛਾਂ ਤਾਂ ਸੀ ਕਦੋਂ ਆਊਗਾ ਕਦੋਂ ਨਹੀਂ ਆਊਗਾ। ਐਡੇ ਕਿਹੜੇ ਗਾਹ ਬੈਟਿੰਗ ਕਰਨ ਲੱਗ ਗਿਆ ਉਹ, ਜਦੋਂ ਸ਼ਰਮ ਲਾ ਲਈ ਜਮੀ।
ਬਾਈ ਫੋਟੋਆਂ ਜੀਆਂ ਲੱਗ ਰਹੇ ਹੋਣੇ ਕਰਾਉਣ, ਤਾਂ ਹੀ ਨਹੀਂ ਚੱਕਦਾ।
Your call has been forwarded to voicemail. The person you're trying to reach is not available.
ਉਹ ਬਿਜ਼ੀ ਹੋਣੇ ਆ ਬਈ ਉੱਥੇ।
ਤੀਵੀਂ
At the tone, please record your message. When you have finished recording, you may hang up.
ਇਹ ਤਾਂ ਵੈਸੇ ਹੀ ਬੋਲਦੀ ਹੁੰਦੀ, ਜੇ ਕੋਈ ਅੱਗੋਂ ਫੋਨ ਨਾ ਚੱਕੇ ਨਾ ਦੱਸਦੀ ਹੁੰਦੀ ਐ।
ਕੰਪਿਊਟਰ ਬੋਲਦਾ ਬਾਈ ਇਹ। ਨਹੀਂ ਕੁੜੀ।
ਓਹੋ ਬੰਤ
ਉਹ ਤਾਂ ਬਾਈ ਗਊਸ਼ਾਲਾ ਚ ਗਿਆ, ਕਹਿੰਦਾ ਗਊਆਂ ਨੂੰ ਪੇੜੇ ਚਾਰ ਕੇ ਆਉਂਗਾ।
ਉੱਥੇ ਕਦੇ ਅਮਰੀਕਨ ਨੂੰ ਨਾ ਕਿ ਪੇੜਾ ਚਾਰ ਦੇ ਦੇਸੀ ਦਾ ਤਾਂ ਸਰ ਜੂਗਾ, ਅਮਰੀਕਨ ਸਿੰਘਾਂ ਨੇ ਵੀ ਚੱਕ ਲੈਂਦੀ ਐ।
ਵਧੀਆ ਬਾਈ, ਸਿੰਘਾਂ ਤੇ ਫੇਰੇ ਪਤਾ ਲੱਗੂ ਉਹਨੂੰ।
ਮਿਰਚਾਂ ਘੱਟ ਪਾਇਓ ਭਾਈ।
ਠੀਕ ਆ ਬਾਈ, ਕੋਈ ਨੀ।
ਬਈ ਰੋਟੀ ਖਾ ਕੇ ਵਗ ਜਾਂਦੇ ਹੁਣ।
ਹੈ
ਬਣਦੀ ਹੈ ਬਸ, ਰੋਟੀ ਖਾ ਕੇ ਵਗ ਜਾਂਦੇ।
ਮੈਂ ਮੜ ਆ ਗਿਆ ਆ ਵੋਟਾਂ ਨੇ ਬਲਾਕ ਸੰਮਤੀ ਦੀਆਂ, ਮੈਂ ਮੜਾ ਦੇਖਾਂ ਹੁਣ ਕਿਹਨੂੰ ਖੜਾ ਕਰਿਆ ਕਿਹਨੂੰ ਨਾ ਕਰਿਆ, ਤੜਕੇ ਦੇ ਬੁਲਾਈ ਜਾਂਦੇ ਨੇ।
ਅੱਛਾ। ਓਹੋ।
ਜਦੋਂ ਬਾਈ ਕੋਲ ਬਹਿ ਜਾਂਦਾ ਨਾ, ਇੰਨਾ ਡਰ ਲੱਗਦਾ ਵੀ ਕਿਤੇ ਮੂੰਹ 'ਚ ਕੁਛ ਹੋਰ ਹੀ ਨਾ ਨਿਕਲ।
ਤੇ ਹੋਰ ਮੈਂ ਤੈਨੂੰ ਜੱਸੇ ਦਾ ਡਰ ਲੱਗੀ ਜਾਂਦਾ ਕਿ ਤੈਨੂੰ ਫੋਨ ਨਹੀਂ ਚੱਕਿਆ।
ਜੱਸਾ ਦੱਸ ਕੇ ਨਹੀਂ ਗਿਆ ਬਾਈ ਨੂੰ?
ਨਾ ਦੱਸ ਕੇ ਨੀ ਗਿਆ, ਸਵੇਰੇ ਹੀ ਫੋਨ ਆ ਗਿਆ ਨਾ। ਬਾਈ ਤਾਂ ਮੈਨੂੰ ਵੀ ਕਹਿੰਦਾ ਸੀਗਾ, ਕਹਿੰਦਾ ਤੂੰ ਵੀ ਨਾਲ ਆਈ। ਫਿਰ ਹੁਣ ਤੈਨੂੰ ਪਤਾ ਫਿਰ ਜੇ ਦੋਨੇ ਵਗ ਜਾਂਦੇ ਫਿਰ ਹੋਰ ਕਲੇਸ਼ ਘਰੇ ਖੜਾ ਹੋ ਜਾਂਦਾ।
ਨਹੀਂ ਨਹੀਂ, ਵਿਆਹ ਤੇ ਵਗ ਜਿਓ, ਪਹਿਲੀ ਕਿਉਂ ਜਾ ਕੇ ਗਾਹ ਪਾਇਆ।